ਉੱਤਰੀ ਭਾਰਤ ਦੀ ਪ੍ਰਸਿੱਧ ਸਿੱਖਿਆ ਸੰਸਥਾ GNA university ਵੱਲੋਂ ਕੈਂਪਸ 'ਚ ਸਾਲ 2024 ਦੀ ਐਲੂਮਨੀ ਮੀਟ ਦਾ ਆਯੋਜਨ ਕੀਤਾ, ਜਿਸ ਦੀ ਪ੍ਰਧਾਨਗੀ ਸਰਦਾਰ ਗੁਰਦੀਪ ਸਿੰਘ ਸੀਰਾ, ਚਾਂਸਲਰ GNA university ਵੱਲੋਂ ਕੀਤੀ ਗਈ। ਸਮਾਗਮ 'ਚ doctor VK Ratan, vice chancellor, doctor Hemant Sharma, pro vice chancellor, doctor Monika Hanspal, dean academy ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਸਮਾਗਮ ਦਾ ਆਨੰਦ ਮਾਣਿਆ। ਸਮਾਗਮ 'ਚ ਜਿੱਥੇ ਵੱਖ-ਵੱਖ ਬੈਚਿਸ ਦੇ ਵਿਦਿਆਰਥੀਆਂ ਵੱਲੋਂ ਸ਼ਿਰਕਤ ਕਰਕੇ ਇਹ ਸੱਭਿਆਚਾਰਕ ਅਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਪੰਜਾਬ ਦੇ ਪ੍ਰਸਿੱਧ ਸਟੈਂਡ ਅਪ ਕਾਮੇਡੀਅਨ ਮਿਸਟਰ ਪ੍ਰਵਿੰਦਰ ਸਿੰਘ ਵੱਲੋਂ ਵੀ ਵਿਸ਼ੇਸ਼ ਪੇਸ਼ਕਾਰੀ ਕਰਕੇ ਹਾਜ਼ਰ ਵਿਅਕਤੀਆਂ ਦੇ ਢਿੱਡੀ ਪੀੜਾਂ ਪਾਈਆਂ ਗਈਆਂ। ਮੀਡੀਆ ਨਾਲ ਗੱਲਬਾਤ ਦੌਰਾਨ ਵੱਖ-ਵੱਖ ਬੈਚਿਸ ਦੇ ਤਤਕਾਲੀ ਵਿਦਿਆਰਥੀਆਂ ਨੇ ਕਿਹਾ ਕਿ ਯੂਨੀਵਰਸਿਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਉਸ ਨਾਲ ਉਹਨਾਂ ਨੂੰ ਆਪਣੇ ਪੁਰਾਣੇ ਦਿਨ ਯਾਦ ਆਏ ਨੇ ਤੇ ਅੱਜ ਵੀ ਉਹਨਾਂ ਨੂੰ ਅਜਿਹਾ ਮਹਿਸੂਸ ਹੋ ਰਿਹਾ ਹੈ ਜਿਵੇਂ ਉਹ ਕੱਲ੍ਹ ਹੀ ਇਸ ਯੂਨੀਵਰਸਿਟੀ ਚੋਂ ਪੜ੍ਹ ਕੇ ਗਏ ਹੋਣ। ਵਿਦਿਆਰਥੀਆਂ ਨੇ ਕਿਹਾ ਕਿ ਯੂਨੀਵਰਸਿਟੀ ਨੂੰ ਸਮੇਂ-ਸਮੇਂ ਤੇ ਅਜਿਹੇ ਸਮਾਗਮਾਂ ਦਾ ਪ੍ਰਬੰਧ ਕਰਦੇ ਰਹਿਣਾ ਚਾਹੀਦਾ ਹੈ ਤਾਂ ਜੋ ਅਸੀਂ ਵਿਦਿਆਰਥੀ ਸਮੇਂ ਨੂੰ ਯਾਦ ਰੱਖ ਸਕੀਏ। HoshiarPur NEWS ਦੇ ਨਾਲ ChetanKashyap ਦੀ ਰਿਪੋਰਟ।
ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਬਮਰਾ ਹੈ।
ਰਾਹੁਲ ਜੀ, ਕਿਹੜੇ ਬੈਚ ਤੇ ਪਾਸ ਆਊਟ ਹੋ ਤੁਸੀਂ?
ਮੈਂ 2017 ਤੋਂ 18 ਸੀਗਾ, ਸਿਵਲ ਦੇ ਵਿੱਚ ਸੀਗੇ ਆਪਾਂ ਤੇ ਮੇਰੇ ਨਾਲ ਫਰੈਂਡਸ ਆ।
ਓਕੇ।
ਤੇ
ਤੇ ਅੱਜ 7 ਸਾਲ ਬਾਅਦ ਦੁਬਾਰਾ ਯੂਨੀਵਰਸਿਟੀ ਜਾਣ ਦਾ ਮੌਕਾ ਮਿਲਿਆ, ਉਹ ਵੀ ਫਰੈਂਡਸ ਦੇ ਨਾਲ, ਸੋ ਕਿਹੋ ਜਿਹਾ ਫੀਲ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਜੀ। ਸਾਨੂੰ ਤਾਂ ਇੱਦਾਂ ਲੱਗ ਰਿਹਾ ਜਿੱਦਾਂ ਅਸੀਂ ਕੱਲ੍ਹ ਦੀਆਂ ਗੱਲਾਂ ਹੁੰਦੀਆਂ ਸਾਡੀਆਂ ਸਾਰੀਆਂ, ਅਸੀਂ ਇਕੱਲਾ ਇਕੱਲਾ ਮੂਮੈਂਟ ਨੂੰ ਅਸੀਂ ਰੀਕਾਲ ਕਰ ਰਹੇ ਹਾਂ ਕਿ ਕੱਲ੍ਹ ਅਸੀਂ ਇੱਦਾਂ ਕੀਤਾ ਸੀ, ਇੱਦਾਂ ਕੀਤਾ ਸੀਗਾ। ਬੜਾ ਵਧੀਆ ਫਨ ਹੋ ਰਿਹਾ ਜੀ। ਤੇ ਬਾਕੀ ਦੱਸੋ ਸਰ ਤੁਸੀਂ ਸਾਨੂੰ।
ਯੂਨੀਵਰਸਿਟੀ ਦਾ ਜੋ ਇਹ ਉਪਰਾਲਾ ਕੀਤਾ ਗਿਆ, ਇਨੀਸ਼ੀਏਟਿਵ ਕੀਤਾ ਗਿਆ, ਕਿਵੇਂ?
ਅਸੀਂ ਤਾਂ ਕਈ ਸਾਲਾਂ ਤੋਂ ਕਹਿ ਰਹੇ ਸੀ ਇਹਨਾਂ ਨੂੰ ਕਿ ਕਰੋ ਕਰੋ ਹੈ ਨਾ, ਕਿ ਚਲੋ ਆਪਾਂ ਮਿਲਦੇ ਹਾਂ ਆਪਣੇ ਪੁਰਾਣੇ ਨਾਲ ਦੇ ਫਰੈਂਡਸ ਨੂੰ। ਕੋਈ ਕਿਤੇ ਜੋਬ ਕਰਦਾ, ਕੋਈ ਕਿਤੇ ਜੋਬ ਕਰਦਾ ਆ, ਪਰ ਕਈ ਗੱਲਾਂ ਕਰਕੇ ਨਹੀਂ ਹੋ ਪਾ ਰਿਹਾ ਸੀਗਾ। ਪਰ ਹੁਣ ਇਹ ਕਰ ਰਹੇ ਆ। ਸਾਡੇ ਬਹੁਤ ਦੋਸਤ ਯਾਰ ਹੈਗੇ ਆ ਜਿਹੜੇ ਕਈ ਚੰਡੀਗੜ੍ਹ ਜੋਬ ਕਰਦੇ, ਕਈ ਕਿਤੇ ਕਰਦੇ ਆ। ਮਿਲਦੇ ਪਏ ਆ ਅਸੀਂ ਇੱਕ ਦੂਜੇ ਨੂੰ, ਵਧੀਆ ਗੱਲਾਂ ਸ਼ੇਅਰ ਹੋ ਰਹੀਆਂ ਆ, ਵਧੀਆ ਫੀਲ ਕਰ ਰਹੇ ਹਾਂ ਜੀ।
ਹੁਣ ਕੀ ਜੋਬ ਕਰਦੇ ਹੋ ਤੁਸੀਂ?
ਮੈਂ ਸਰ ਆਪਣਾ ਨਾਲ ਆਰਕੀਟੈਕਚਰ ਫੀਲਡ ਦੇ ਵਿੱਚ ਆ, ਮੈਂ ਹੁਸ਼ਿਆਰਪੁਰ ਆਪਣਾ ਫੀਲਡ।
ਕਿਹੜਾ ਸਟੂਡੈਂਟ ਲਾਈਫ ਵਧੀਆ ਹੁੰਦੀ ਕਿ ਹੁਣ ਵਾਲੀ ਜ਼ਿਆਦਾ?
ਸਰ ਇਹ ਦਾ ਸਟੂਡੈਂਟ ਲਾਈਫ ਹੀ ਵਧੀਆ ਹੁੰਦੀ ਨੋ ਡਾਊਟ ਜੀ। ਤੇ ਕੰਮ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਣੇ ਆਪਣੇ ਟੈਨਸ਼ਨਾਂ, ਕੰਮਕਾਰ, ਬਸ ਰੈਗੂਲਰ ਰੂਟੀਨ।
ਉਦੋਂ ਬੇਫਿਕਰੇ,
ਉਹ ਬੇਫਿਕਰੇ, ਵਧੀਆ ਫਨ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ।
ਬਾਪੂ ਦੇ ਸਿਰ ਤੇ ਮੌਜਾਂ ਉਦੋਂ ਘਰਦਿਆਂ ਦੇ ਸਿਰ ਤੇ।
ਉਹ ਚਲੋ ਕਹਿ ਸਕਦੇ ਹਾਂ ਜੀ, ਪਰ ਹਾਂਜੀ, ਪਰ ਚਲੋ ਇੱਕ ਟਾਈਮ ਹੁੰਦਾ ਜੀ ਫਨ ਦਾ, ਕਰ ਲੈਣਾ ਚਾਹੀਦਾ ਆ।
ਬਿਲਕੁਲ।
ਬਾਅਦ 'ਚ ਤਾਂ ਬੰਦੇ ਨੇ ਫਿਰ ਸਾਨੂੰ ਰੈਗੂਲਰ ਰੂਟੀਨ ਦੇ ਵਿੱਚ ਕੰਮ ਕਾਰ ਲੱਗਾ ਹੀ ਰਹਿੰਦਾ ਬੰਦਾ, ਹੈ ਨਾ। ਹਾਂਜੀ, ਠੀਕ ਹੈ ਜੀ, thank you very much.
ਇਹ ਕਿਆ ਨਾਮ ਹੈ ਤੁਹਾਡਾ?
ਅਨੂ ਭਾਰਦਵਾਜ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ ਅੱਜ?
ਮੈਂ ਹੁਸ਼ਿਆਰਪੁਰ ਤੋਂ ਆਇਆ ਜੀ।
ਕਿਵੇਂ ਦੇਖਦੇ ਹੋ ਜੋ ਯੂਨੀਵਰਸਿਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਅਲੂਮਨੀ ਮੀਟ ਰੱਖੀ ਗਈ ਹੈ ਸਟੂਡੈਂਟਸ ਦੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਬੜੇ ਚਿਰਾਂ ਬਾਅਦ ਯਾਰਾਂ ਦੋਸਤਾਂ ਨਾਲ ਮਿਲਣ ਦਾ ਮੌਕਾ ਮਿਲਿਆ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਬਿਲਕੁਲ ਮੈਨੂੰ ਮਜ਼ਾ ਆ ਰਿਹਾ ਇੱਥੇ ਆ ਕੇ, ਤੇ ਹੁਣੀ ਹੁਣੀ ਆਇਆ ਹਜੇ, ਦੋਸਤ ਵਗੈਰਾ ਮਿਲੇ ਆ ਕਾਫੀ ਇੱਥੇ ਮੈਨੂੰ, ਤੇ ਵਧੀਆ ਲੱਗ ਰਿਹਾ ਇੱਥੇ ਆ ਕੇ ਮੈਨੂੰ।
ਕਿਹੜੇ ਬੈਚ ਤੋਂ ਪਾਸ ਆਊਟ ਹੋਏ ਸੀ ਤੁਸੀਂ?
ਮੈਂ ਇੱਥੋਂ 2021 ਵਿੱਚ ਪਾਸ ਆਊਟ ਹੋਇਆ ਸੀਗਾ ਤੇ ਬੀਟੈਕ ਮਕੈਨੀਕਲ ਆਟੋਮੇਸ਼ਨ ਇੰਜੀਨੀਅਰਿੰਗ ਕੀਤੀ ਸੀ ਮੈਂ ਇੱਥੋਂ।
ਤੇ ਹੁਣ ਜੌਬ ਤੇ ਹੋ ਤੁਸੀਂ?
ਹਾਂਜੀ, ਹੁਣ ਮੈਂ ਜੌਬ ਕਰ ਰਿਹਾ GNA gears ਵਿੱਚ as a quality and production engineer.
ਠੀਕ ਹੈ, ਤਾਂ ਅੱਜ ਖੂਬ ਇੰਜੋਏ ਕਰ ਰਹੇ ਹੋ?
ਹਾਂਜੀ, ਪੂਰਾ ਮੈਂ ਇੰਜੋਏ ਕਰ ਰਿਹਾ ਇੱਥੇ, ਮੇਰੇ ਦੋਸਤ ਵੀ ਮੇਰੇ ਨਾਲ ਨੇ ਤੇ ਪੂਰਾ ਇੰਜੋਏ ਹੋ ਰਿਹਾ ਜੀ ਇੱਥੇ।
ਅੱਜ ਦੋਸਤਾਂ ਨੂੰ ਬੜੇ ਚਿਰਾਂ ਬਾਅਦ ਮਿਲੇ ਹੋ, ਬੜੀ ਪੁਰਾਣੇ ਦਿਨ ਯਾਦ ਆ ਰਹੇ ਆ?
ਹਾਂਜੀ, ਬਿਲਕੁਲ ਜੀ, ਬਹੁਤ। ਹਾਂਜੀ, ਪੂਰੇ ਆਪਣੇ ਕਾਲਜ ਟਾਈਮ ਯਾਦ ਆ ਗਿਆ ਮੈਨੂੰ। ਇੱਥੇ ਆਪਾਂ ਘੁੰਮਦੇ ਫਿਰਦੇ ਹੁੰਦੇ ਸੀਗੇ ਪੂਰੇ, ਜੋ ਆਪਾਂ ਫ੍ਰੀ ਹੁੰਦੇ ਸੀਗੇ ਤੇ ਪੂਰਾ ਇੰਜੋਏ ਕਰੀਦਾ ਹੁੰਦਾ ਸੀ। ਉਹ ਮੂਮੈਂਟ ਪੂਰਾ ਮੈਨੂੰ ਯਾਦ ਆ ਰਿਹਾ ਇਸ ਟਾਈਮ।
ਜੋ ਸ਼ਰਾਰਤਾਂ ਵੀ ਕਰਦੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ।
ਕਿਆ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਸਰਬਜੋਤ ਸਿੰਘ ਹੈ।
ਸਰਬਜੋਤ ਜੀ, ਅੱਜ GNA university ਵੱਲੋਂ ਐਲੂਮਨੀ ਮੀਟ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ, ਸੋ ਕਾਫੀ ਖੁਸ਼ ਨਜ਼ਰ ਆ ਰਹੇ ਹੋ ਤੁਸੀਂ ਵੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਇਨੀਸ਼ੀਏਟਿਵ ਆ UNIVERSITY ਦਾ ਤੇ ਸਾਨੂੰ ਸਾਰੇ ਮੇਰੇ ਦੋਸਤ ਮਿੱਤਰ ਸਾਰੇ ਮਿਲੇ ਆ, ਬੜੇ ਚਿਰਾਂ ਬਾਅਦ ਅਸੀਂ ਮਿਲੇ ਆ। ਜਿੱਦਾਂ ਹੁਣ ਕਾਫੀ ਟਾਈਮ ਦੇ ਅਸੀਂ ਪਾਸ ਆਊਟ ਸੀਗਾ, ਸਾਡਾ ਟਾਈਮ ਨਹੀਂ ਮਿਲਦਾ ਸੀ, ਸਾਰੇ ਆਪਣੇ ਕੰਮ 'ਚ, ਜੋਬ 'ਚ ਬਿਜ਼ੀ ਸੀਗੇ ਤੇ ਹੁਣ ਜਿੱਦਾਂ ਇਨੀਸ਼ੀਏਟਿਵ ਲਿੱਤਾ ਤੇ ਵਧੀਆ ਲੱਗ ਰਿਹਾ ਕਿ ਆਪਾਂ ਮਿਲੇ ਇੱਕ ਦੂਜੇ ਨੂੰ, ਥੋੜ੍ਹਾ ਆਪਣੇ ਬਾਰੇ ਇੱਕ ਦੂਜੇ ਨਾਲ ਗੱਲ ਕਰ ਰਹੇ ਹਾਂ ਕਿ ਕਰੀਏ, ਮਤਲਬ ਅੱਗੇ ਕੀ ਹਿਸਾਬ ਕਿਤਾਬ ਚੱਲਦਾ ਪਿਆ ਸਾਡਾ।
ਕਿਹੜੇ ਬੈਚ ਦੇ ਪਾਸ ਆਊਟ?
ਅਸੀਂ 2021 ਦੇ ਪਾਸ ਆਊਟ ਹਾਂ।
ਠੀਕ ਹੈ ਜੀ, ਕੀ ਸਟੱਡੀ ਕੀਤੀ ਤੁਸੀਂ ਇੱਥੇ?
ਅਸੀਂ ਇੱਥੇ ਮਕੈਨੀਕਲ ਐਂਡ ਆਟੋਮੇਸ਼ਨ ਬੀਟੈਕ ਕੀਤੀ ਸੀਗੀ, ਡਿਪਲੋਮਾ ਉਹਦੇ ਡਿਗਰੀ ਉਹਦੇ ਵਿੱਚ ਕੀਤੀ ਸੀਗੀ।
ਤੇ ਹੁਣ ਤੁਸੀਂ ਜੋਬ ਤੇ ਹੋ ਜੀ?
ਹਾਂਜੀ, ਮੈਂ ਜੌਬ ਕਰ ਰਿਹਾ।
ਕਿਹੜੀ ਜਗ੍ਹਾ job ਕਰ
ਆਪਣਾ ਮੈਂ ਸੋਨਾਲੀਕਾ R&D department 'ਚ ਜੌਬ ਕਰ ਰਿਹਾ।
ਓਕੇ, ਕੋਈ ਪੁਰਾਣੇ ਦਿਨ ਯਾਦ ਆਏ ਯਾਰਾਂ ਦੋਸਤਾਂ ਨਾਲ ਜਿਹੜੇ ਬਿਤਾਏ ਆ?
ਬਹੁਤ ਸਰ, ਬਹੁਤ ਜ਼ਿਆਦਾ, ਮਤਲਬ ਵਧੀਆ ਲੱਗ ਰਿਹਾ। UNIVERSITY ਨੇ ਕਾਫੀ ਤਰੱਕੀ ਕੀਤੀ ਆ ਸਾਡੇ ਤੋਂ ਬਾਅਦ, ਕਾਫੀ ਮਤਲਬ ਕਾਫੀ ਕੁਝ ਚੇਂਜਸ ਆ, ਕਾਫੀ ਕੁਝ ਆਪਾਂ ਜੋ ਉੱਥੇ ਪਹਿਲਾਂ ਨਹੀਂ ਸੀਗਾ, ਉੱਥੇ ਜਿੱਦਾਂ ਬਿਲਡਿੰਗਸ ਜਾਂਦੇ ਸੀ ਜਾਂ ਜਾ ਕੇ ਆਏ ਆ, ਕਲਾਸਿਸ ਸਾਰੀ ਅਟੈਂਡ ਦੇਖੀਆਂ ਕਿ ਹਾਂ ਵੀ ਹੁਣ ਉਹ 'ਚ ਕੀ ਚੇਂਜਸ ਆ, ਕਾਫੀ ਕੁਝ ਵਧੀਆ ਲੱਗ ਰਿਹਾ ਮਤਲਬ ਕਾਫੀ।
ਦੁਬਾਰਾ ਦਿਲ ਕਰਦਾ ਇੱਕ ਵਾਰ ਐਡਮਿਸ਼ਨ ਲੈਣ ਨੂੰ?
ਉਹ ਤਾਂ ਮਨ ਕਰਦਾ ਕਿ ਹੁਣ ਜੌਬ 'ਚ ਜੋ ਸੀਗੇ ਕਰਦੇ ਸੀਗੇ, ਹੁਣ ਇੱਥੇ ਤਾਂ ਬੇਫਿਕਰੇ ਸੀਗੇ, ਉੱਥੇ ਹੁਣ ਕਾਫੀ ਕੰਮ ਆ ਵੀ ਬਿਜ਼ੀ ਰਹਿੰਦੇ ਆ, ਮਤਲਬ ਕਾਫੀ ਵਧੀਆ ਆ, ਮਨ ਕਰਦਾ ਕਿ ਦੁਬਾਰਾ ਐਡਮਿਸ਼ਨ ਲਈਏ।
ਕੀ ਲੱਗਦਾ, ਹੁਣ ਵਾਲੀ ਲਾਈਫ ਜ਼ਿਆਦਾ ਵਧੀਆ ਕਿ ਕਾਲਜ ਵਾਲੀ ਲਾਈਫ ਜ਼ਿਆਦਾ ਵਧੀਆ ਜੀ?
ਉਹ ਬੇਫਿਕਰੇ ਸੀਗੇ, ਪੜ੍ਹਦੇ ਸੀਗੇ ਤੇ ਬਸ ਇੱਕ ਪੇਪਰ ਦੀ ਟੈਨਸ਼ਨ ਸੀ, ਹੁਣ 100 ਟੈਨਸ਼ਨ ਆਇਆ, ਹੁਣ ਕਈ ਕੁਝ ਕੰਮ ਕਰਨੇ ਪੈਂਦੇ ਆ।
ਬਾਪੂ ਦੇ ਸਿਰ ਤੇ ਮੌਜਾਂ।
ਬਾਪੂ ਦੇ ਸਿਰ ਤੇ ਮੌਜਾਂ ਸੀਗੀਆਂ ਸਰ।
क्या नाम है ਤੁਹਾਡਾ?
विवेक।
ये कौन सी जगह से हो?
जलंधर से सर।
ਠੀਕ ਹੈ, ਤੋ ਕਿਹੜਾ ਬੈਚ ਦੇ ਪਾਸ ਆਊਟ ਹੋ ਤੁਸੀਂ?
ਸਰ, 2018 ਤੋਂ ਬਾਈ।
ਠੀਕ ਹੈ, ਕਿਹੜੀ ਤੁਸੀਂ ਇੱਥੇ ਸਟੱਡੀ ਕੀਤੀ ਸੀ ਐਜੂਕੇਸ਼ਨ?
ਮੈਂ sir BTech mechanical and automation engineering 'ਚ ਕੀਤੀ ਸੀ।
ਤੇ ਹੁਣ ਜੋਬ ਤੇ ਹੋ ਤੁਸੀਂ?
ਹਾਂਜੀ ਸਰ।
ਕਿਹੜੀ ਜਗ੍ਹਾ?
ਸਰ, ਮੈਂ ਮੋਹਾਲੀ ਕੰਮ ਕਰਦਾ ਮਹਿੰਦਰਾ 'ਚ।
ਫਰੈਂਡ ਸਰਕਲ ਦੇ ਵਿੱਚ ਮਿਲੇ ਹੋ ਦੁਬਾਰਾ ਅੱਜ?
ਹਾਂਜੀ ਸਰ, ਆਏ ਨਹੀਂ ਜ਼ਿਆਦਾ ਬੰਦੇ, ਇਹ ਗੱਲ ਹੋ ਰਿਹਾ, ਬਟ ਮਿਲ ਲਏ।
ਕਿਹੋ ਜਿਹਾ ਫੀਲ ਹੋ ਰਿਹਾ ਅੱਜ ਦੁਬਾਰਾ 5 ਸਾਲ ਬਾਅਦ, 6 ਸਾਲ ਬਾਅਦ ਤੁਹਾਨੂੰ ਟਾਈਮ ਮਿਲਿਆ, ਮੌਕਾ ਮਿਲਿਆ UNIVERSITY ਵਿੱਚ ਆਉਣ ਦਾ?
ਸਰ, ਵਧੀਆ ਲੱਗ ਰਿਹਾ, ਇੱਕ ਤਰੀਕੇ ਨਾਲ ਅਸੀਂ ਪੁਰਾਣੀ ਯਾਦਾਂ ਫੇਰ ਜੀ ਰਹੇ ਹਾਂ ਤੇ ਚੰਗਾ ਲੱਗ ਰਿਹਾ।
ਪੁਰਾਣੇ ਦਿਨ ਯਾਦ ਆ ਰਹੇ?
ਹਾਂਜੀ ਸਰ, ਉਹੀ ਕਲਾਸਰੂਮ 'ਚ ਬਹਿ ਕੇ ਖੱਪ ਕਰਦੇ ਸੀ, ਬਸ ਉਹੀ ਚੇਤੇ ਆਉਂਦੇ ਗੱਲਾਂ।